ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਬੈਠੇ ਹਾਂ ਆਪਾਂ ਸ਼ਾਪ ਤੇ, ਤੇ ਆਪਾਂ ਕੁਰਸੀ ਮੱਲੀ ਹੈਗੀ ਹੈ ਬੀਬੀ ਵਾਲੀ, ਕਿਉਂਕਿ ਬੀਬੀ ਨੇ ਤਾਂ ਇਹ ਕੁਰਸੀ ਨੂੰ ਭਾਗ ਲਾਏ ਨਹੀਂ ਹੈਗੇ, ਬੈਠੀ ਨਹੀਂ ਹੈਗੀ। ਤੇ ਮੈਂ ਕਿਹਾ ਚਲ ਆਪਾਂ ਬੈਠ ਕੇ ਇੱਥੇ ਵਲੌਗ ਬਣਾ ਲੈਂਦੇ ਹਾਂ ਅੱਜ ਬੈਠੇ ਬੈਠੇ ਸ਼ਾਪ ਤੇ। ਅੱਜ ਬਾਰਿਸ਼ ਸ਼ਾਇਦ ਕਿਤੇ ਹੋਈ ਹੋਵੇ, ਸਾਡੇ ਇੱਥੇ ਨਹੀਂ ਹੋਈ, ਪਰ ਬੱਦਲ ਘੁੰਮਦੇ ਫਿਰਦੇ ਨੇ, ਕਾਲਾ ਕਾਲਾ ਬੱਦਲ ਘੁੰਮਦਾ ਫਿਰਦਾ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਵਾਂ ਮਾੜਾ ਜਿਹਾ। ਤੁਹਾਨੂੰ ਤਾਂ ਨਾ ਕੈਮਰੇ ਦੇ ਵਿੱਚ ਚਾਨਣ ਚਾਨਣ ਹੀ ਦਿਖਦਾ ਹੋਣਾ, ਪਰ ਵੈਸੇ ਬੱਦਲ ਹੋਏ ਹੋਏ ਨੇ ਕਾਫੀ ਜ਼ਿਆਦਾ। ਮੌਸਮ ਠੰਡਾ ਹੋਇਆ ਹੋਇਆ ਅੱਜ ਥੋੜਾ ਜਿਹਾ, ਠੀਕ ਹੈ, ਇੰਨਾ ਵੀ ਠੰਡਾ ਨਹੀਂ ਹੈਗਾ। ਹੁਣ ਤਾਂ ਅੰਦਰ ਏਸੀ 'ਚ ਬੈਠੇ ਹਾਂ ਤਾਂ ਕਰਕੇ ਪਤਾ ਵੀ ਨਹੀਂ ਲੱਗ ਰਿਹਾ ਕਿ ਬਾਹਰ ਮੌਸਮ ਕਿਹੋ ਜਿਹਾ ਹੋਊਗਾ, ਪਰ ਮੌਸਮ ਹੈ ਜਿਹੜਾ ਫੇਰ ਵੀ ਪਹਿਲਾਂ ਨਾਲੋਂ ਠੀਕ ਹੈ। ਦਿਨੇ ਬਹੁਤ ਜ਼ਿਆਦਾ ਗਰਮੀ ਸੀ, ਹੁਣ ਸ਼ਾਮ ਹੋ ਗਈ, ਛੇ ਵੱਜ ਗਏ, ਹੁਣ ਥੋੜਾ ਜਿਹਾ ਫਰਕ ਹੈ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ। ਚਲੋ ਆਂਢੀਆਂ ਗੁਆਂਢੀਆਂ ਦੇ ਵੀ ਜੇ ਮੀਂਹ ਪੈ ਜਾਏ ਤਾਂ ਥੋੜ੍ਹੀ ਬਹੁਤੀ ਠੰਡ ਤਾਂ ਆ ਹੀ ਜਾਂਦੀ ਹੁੰਦੀ ਹੈ ਫਿਰ, ਪਰ ਸਾਡੇ ਤਾਂ ਹੁਣ ਬੜੀ ਦੇਰ ਹੋ ਗਈ ਮੀਂਹ ਨਹੀਂ ਪਿਆ ਹੈਗਾ। ਬਸ ਉਹ ਜਿਹੜਾ ਭਾਰੀ ਜਿਹਾ ਮੀਂਹ ਨਹੀਂ ਪਿਆ ਸੀਗਾ ਉਹੀ ਪਿਆ ਸੀ, ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ ਹੈਗੀ। ਤੇ ਹੁਣ ਤਾਂ ਇੰਨਾ ਫੇਸ ਦਾ ਵੀ ਬੁਰਾ ਹਾਲ ਹੋਇਆ ਪਿਆ ਕਿਉਂਕਿ ਬਿਲਕੁਲ ਟਾਈਮ ਨਹੀਂ ਲੱਗ ਰਿਹਾ। ਠੀਕ ਹੈ ਜੀ, ਮੈਂ ਤੁਹਾਨੂੰ ਦੱਸ ਤਾਂ ਦਿੰਦੀ ਹੁੰਦੀ ਹਾਂ ਜ਼ਬਾਨੀ ਕਲਾਮੀ, ਆਪ ਤੋਂ ਹੁਣ ਮੇਰੇ ਤੋਂ ਕੁਝ ਹੋ ਨਹੀਂ ਰਿਹਾ, ਪਰ ਮੈਂ ਕੋਸ਼ਿਸ਼ ਕਰੂੰਗੀ ਕਿ ਹੁਣ ਮੈਂ ਕਰਾਂ। ਇੱਕ ਤਾਂ ਜੀ ਗਰਮੀ ਬਹੁਤ ਹੈ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਘਰੇ ਜਾ ਕੇ ਨਾ ਰਾਤ ਨੂੰ ਇੰਨੀ ਕੁ ਜ਼ਿਆਦਾ ਥਕਾਵਟ ਹੋ ਜਾਂਦੀ ਹੈ ਤੇ ਜੀਅ ਨਹੀਂ ਕਰਦਾ ਹੈਗਾ ਕੁਛ ਕਰਨ ਨੂੰ ਨਾ। ਤੇ ਮੇਰਾ ਵੀ ਹੁਣ ਫੇਸ ਵਾਸ਼ ਹੈ ਜਿਹੜਾ ਉਹ ਹੋਇਆ ਪਿਆ ਖਤਮ। ਫੇਸ ਵਾਸ਼ ਤੁਹਾਨੂੰ ਦੱਸਿਆ ਸੀਗਾ ਆਪਾਂ, ਚੌਲਾਂ ਦਾ ਆਟਾ, ਬੇਸਣ ਪਲੱਸ ਹਲਦੀ, ਹੁਣ ਉਹ ਖਤਮ ਹੋ ਗਿਆ ਤੇ ਮੇਰੇ 'ਚ ਇੰਨੀ ਹਿੰਮਤ ਨਹੀਂ ਪਈ ਮੈਂ ਦੁਬਾਰਾ ਬਣਾ ਲਾਂ, ਤੇ ਉਹ ਹੁਣ ਮੈਂ ਦੁਬਾਰਾ ਬਣਾਉਣਾ ਹੈਗਾ। ਉੱਤੇ ਲੱਗਦਾ ਤਾਂ ਕੁਛ ਵੀ ਨਹੀਂ ਹੈਗਾ, ਪਰ ਬਸ ਥੋੜ੍ਹਾ ਜਿਹਾ ਘੋਲ ਹੋ ਜਾਂਦੀ ਹੈ। ਲਓ ਜੀ, ਅੱਜ ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਉਹ ਦੱਸਦੀ ਹਾਂ ਕਿ ਫੇਸ ਜਿਹੜਾ ਉਹਨੂੰ ਆਪਾਂ ਵਧੀਆ ਜਿਹਾ ਕਿਵੇਂ ਬਣਾਈਏ, ਚਮਕਾਈਏ, ਕਿਉਂਕਿ ਆਪ ਤਾਂ ਮੈਂ ਹੁਣ ਅੱਜ ਕੱਲ੍ਹ ਚਮਕਾ ਨਹੀਂ ਰਹੀ ਹੈਗੀ ਤੇ ਤੁਸੀਂ ਵੀ ਉਦੋਂ ਹੀ ਸੁਸਤ ਪੈ ਜਾਂਦੇ ਆ। ਮੈਨੂੰ ਪਤਾ ਵੀ ਤੁਸੀਂ ਵੀ ਕੁਛ ਨਹੀਂ ਕਰਦੀਆਂ, ਕਿਉਂਕਿ ਮੈਨੂੰ ਤੁਹਾਡੇ ਫੋਨਾਂ ਤੋਂ, ਤੁਹਾਡੇ ਮੈਸੇਜ ਤੋਂ ਪਤਾ ਲੱਗ ਜਾਂਦਾ ਹੁੰਦਾ ਕਿ ਹੁਣ ਤੁਸੀਂ ਕਰ ਰਹੇ ਹੋ ਕੁਛ। ਜਦੋਂ ਮੈਂ ਬਲੌਗ ਪਾਉਣੀ ਆ ਤੇ ਤੁਸੀਂ ਉਦੋਂ ਹੀ ਥੋੜ੍ਹਾ ਜਿਹਾ ਐਕਟਿਵ ਹੁੰਦੇ ਹੋ, ਫਿਰ ਤੁਹਾਡਾ ਸ਼ੁਰੂ ਹੁੰਦਾ ਕੰਮ, ਤੇ ਅਦਰਵਾਈਜ਼ ਤਾਂ ਤੁਸੀਂ ਵੀ ਕੁਛ ਨਹੀਂ ਕਰਦੇ ਹੈਗੇ। ਤੇ ਲਓ ਮੈਂ ਤੁਹਾਨੂੰ ਦੱਸਦਾ ਅੱਜ, ਹਾਂ, ਦੁੱਧ ਲੈ ਲੈਣਾ ਕੱਚਾ, ਠੀਕ ਹੈ ਜੀ, ਚੰਨ ਵਾਂਗੂ ਚਮਕਾਉਣਾ ਚਿਹਰਾ, ਕੱਚਾ ਦੁੱਧ ਲੈ ਲਿਓ। ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਕੈਮਰਾ ਸਾਫ਼ ਕਰਾਂ। ਤੁਸੀਂ ਕੱਚਾ ਦੁੱਧ ਲੈਣਾ ਹੈ, ਉਹਦੇ ਵਿੱਚ ਤੁਸੀਂ ਪਾਉਣਾ ਹੈਗਾ ਥੋੜ੍ਹਾ ਜਿਹਾ ਸ਼ਹਿਦ ਤੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਗਲਿਸਰੀਨ, ਥੋੜ੍ਹਾ ਜਿਹਾ, ਤੇ ਉਹਨੂੰ ਨਾ ਚੰਗੀ ਤਰ੍ਹਾਂ ਤੁਸੀਂ ਆਪਣਾ ਫੇਸ ਹੈ ਜਿਹੜਾ ਕਾਟਨ ਲੈ ਕੇ ਉਹਦੇ ਨਾਲ ਗਿੱਲਾ ਕਰਕੇ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਦੋ ਤਿੰਨ ਮਿੰਟ ਬਾਰ-ਬਾਰ ਉਹਨੂੰ ਲਾ ਲਾ ਕੇ ਆਪਣਾ ਫੇਸ ਹੈ ਜਿਹੜਾ ਉਹ ਸਾਫ਼ ਕਰਦੇ ਰਹੋ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਤੁਸੀਂ ਸਾਫ਼ ਕਰੀ ਜਾਓਗੇ, ਫੇਸ ਦੇ ਉੱਪਰ ਜਿਹੜੀ ਮੈਲ ਹੈਗੀ ਇੱਕ ਤਾਂ ਉਹ ਉਤਰ ਜਾਂਦੀ। ਅੱਜ ਕੱਲ੍ਹ ਤਾਂ ਮੈਲ ਬਥੇਰੀ ਲੱਗਦੀ ਹੈ ਜੀ, ਪਸੀਨਾ ਹੀ ਇੰਨਾ ਆਉਂਦਾ, ਤੇ ਉਹ ਸਾਰੀ ਉਤਰ ਜੂਗੀ, ਬਹੁਤ ਵਧੀਆ ਹੋ ਜੂਗਾ ਚਿਹਰਾ ਤੁਹਾਡਾ। ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਨਾ, ਉਹ ਕਮਾਲ ਦਾ ਸਟੈਪ ਹੈ, ਤੇ ਧਿਆਨ ਨਾਲ ਸੁਣਿਓ ਉਹ ਸਾਰੀਆਂ ਭੈਣਾਂ।
ਕਿ ਹੁਣ ਤੁਸੀਂ ਕਹੋਗੇ ਸੁਣਾਉਣੀ ਸੁਣਾਉਣੀ ਆ, ਕੋਈ ਆਪ ਵੀ ਕੁਛ ਕਰਦੇ ਆ। ਮੈਂ ਆਪ ਕੁਛ ਨਹੀਂ ਕਰ ਰਹੀ ਅੱਜ ਕੱਲ੍ਹ, ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ। ਇੱਕ ਦੋ ਦਿਨਾਂ ਦਾ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਬਿਜ਼ੀ ਚੱਲ ਰਿਹਾ ਬਹੁਤ ਸ਼ਡਿਊਲ। ਅਤੇ ਤੁਸੀਂ ਲੈਣਾ ਹੈਗਾ ਜੀ ਟਮਾਟਰ ਦਾ ਪਲਪ, ਉਹਦੇ ਵਿੱਚ ਜਿਹੜਾ ਰਸਾ ਜਿਹਾ ਨਹੀਂ ਹੁੰਦਾ, ਉਹ ਕੱਢ ਲੈਣਾ, ਕੱਟ ਕੇ ਵਿਚਾਲਿਓਂ ਉਹਨੂੰ ਦੱਬ ਕੇ ਪਲਪ ਕੱਢ ਲਿਓ, ਜਾਂ ਤੁਸੀਂ ਕੀ ਕਰਨਾ, ਉਹਨੂੰ ਕਰ ਲਿਓ ਗ੍ਰਾਈਂਡ, ਠੀਕ ਹੈ। ਉਹਦੇ ਵਿੱਚ ਪਾ ਲਿਓ ਥੋੜ੍ਹੀ ਜਿਹੀ ਕੌਫੀ ਅਤੇ ਥੋੜ੍ਹਾ ਜਿਹਾ ਪਾਉਣਾ ਉਹਦੇ ਵਿੱਚ ਸ਼ਹਿਦ, ਅਤੇ ਉਹਨੂੰ ਆਪਣੇ ਫੇਸ ਦੇ ਉੱਪਰ ਥੋੜ੍ਹੀ ਦੇਰ ਪੰਜ ਚਾਰ ਮਿੰਟ ਹਲਕਾ ਹਲਕਾ ਆਪਣੇ ਫੇਸ ਦੇ ਉੱਪਰ ਮਲਣਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਉਹਨੂੰ ਦਸ ਤੋਂ ਪੰਦਰਾਂ ਮਿੰਟ ਆਪਣੇ ਫੇਸ ਦੇ ਉੱਪਰ ਲਾ ਕੇ ਰੱਖਿਓ ਅਤੇ ਰਿਜ਼ਲਟ ਫਿਰ ਮੈਨੂੰ ਤੁਸੀਂ ਬਾਅਦ 'ਚ ਦੱਸਿਓ, ਕਿਆ ਕਮਾਲ ਦੇ ਰਿਜ਼ਲਟ ਆਉਣਗੇ ਜੀ ਉਹਦੇ। ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਹੁਣ ਦੁਕਾਨ ਤੋਂ ਜਾ ਕੇ ਜੇ ਟਾਈਮ ਲੱਗਿਆ ਤਾਂ ਵੀ ਮੈਂ ਵੀ ਕਰਾਂ, ਪਰ ਘੱਟੋ ਘੱਟ ਮੈਂ ਇੰਨਾ ਕੁ ਤਾਂ ਜ਼ਰੂਰ ਕਰੂੰਗੀ ਦੁੱਧ ਦੇ ਵਿੱਚ ਸ਼ਹਿਦ, ਕਿਉਂਕਿ ਮੇਰਾ ਉਹਦਾ ਫੇਸ ਅੱਜ ਗੰਦਾ ਗੰਦਾ ਲੱਗੀ ਜਾਂਦਾ, ਡੱਲ ਲੱਗੀ ਜਾਂਦਾ, ਬਾਹਲੇ ਦਿਨ ਹੋ ਗਏ ਕੁਛ ਹੀ ਨਹੀਂ ਕੀਤਾ। ਮੈਂ ਘਰ ਜਾ ਕੇ ਹੁਣ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ, ਥੋੜ੍ਹੀ ਜਿਹੀ ਗਲਿਸਰੀਨ ਪਾ ਕੇ ਆਪਣਾ ਫੇਸ ਆ ਜਿਹੜਾ ਚੰਗੀ ਤਰ੍ਹਾਂ ਕਲੀਨ ਕਰੂੰਗੀ। ਇਹ ਇੱਕ ਕਲੀਨਜ਼ਰ ਦਾ ਕੰਮ ਕਰਦਾ ਜੀ। ਚੰਗੀ ਤਰ੍ਹਾਂ ਮੈਂ ਕਲੀਨ ਕਰੂੰਗੀ ਅਤੇ ਇਹ ਇੱਕ ਤਰ੍ਹਾਂ ਦਾ ਲਾ ਲਓ ਵੀ ਹਾਈਡਰਾ ਫੇਸ਼ੀਅਲ ਹੀ ਹੈ। ਬਹੁਤ ਜ਼ਿਆਦਾ ਆਪਾਂ ਸਟੈਪ ਨਹੀਂ ਕਰਨੇ, ਤਿੰਨ ਚਾਰ ਇੰਨੇ ਸਟੈਪ ਨਹੀਂ ਕਰਨੇ, ਆਪਣੇ ਲਈ ਦੋ ਸਟੈਪ ਕਾਫੀ ਹੈ। ਦੋ ਸਟੈਪਸ ਦੇ ਨਾਲ ਹੀ ਤੁਹਾਡਾ ਚਿਹਰਾ ਦੇਖਿਓ ਚਮਕਦਾ, ਅਤੇ ਫਿਰ ਰਿਜ਼ਲਟ ਮੇਰੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਹੌਲੀ ਹੌਲੀ ਕਰਦੇ ਕਰਦੇ, ਕਿਉਂਕਿ ਕੌਫੀ ਅਤੇ ਟਮਾਟਰ ਹੈ ਨਾ ਜਿਹੜਾ, ਇਹ ਤੁਹਾਡੇ ਡਾਰਕ ਸਰਕਲਸ ਅਤੇ ਛਾਈਆਂ ਲਈ ਵੀ ਬਹੁਤ ਵਧੀਆ ਰਿਜ਼ਲਟ ਦਿੰਦਾ, ਬਹੁਤ ਵਧੀਆ ਕੰਮ ਕਰਦਾ। ਸੋ ਤੁਸੀਂ ਇਹ ਕੰਮ ਜ਼ਰੂਰ ਕਰਨਾ ਸਾਰੀਆਂ ਭੈਣਾਂ ਨੇ, ਅਤੇ ਮੈਂ ਵੀ ਕੋਸ਼ਿਸ਼ ਕਰੂੰਗੀ। ਮੈਂ ਪਲਪ ਕੱਢ ਕੇ ਉੱਦਾਂ ਨਹੀਂ ਕਰਦੀ ਹੈਗੀ, ਮੈਂ ਤਾਂ ਟਮਾਟਰ ਲਾਉਂਗੀ ਅੱਧਾ, ਉਹਨੂੰ ਵਿਚਾਲਿਓਂ ਕੱਟੂੰਗੀ, ਉਹਦੇ ਵਿੱਚ ਬੀਜ ਕੱਢ ਦੂੰਗੀ, ਥੋੜ੍ਹੀ ਜਿਹੀ ਉਹ 'ਚ ਕੌਫੀ ਪਾ ਲੂੰਗੀ, ਥੋੜ੍ਹਾ ਜਿਹਾ ਸ਼ਹਿਦ ਪਾ ਲੂੰਗੀ ਅਤੇ ਉਹ ਟਮਾਟਰ ਨੂੰ ਹੀ ਆਪਣੇ ਫੇਸ ਦੇ ਉੱਪਰ ਇੱਦਾਂ ਮਲ ਲੂੰਗੀ। ਦੋ ਤਿੰਨ ਮਿੰਟ ਇਸ ਤਰ੍ਹਾਂ ਉਹਦੀ ਮਸਾਜ ਕਰਦੀ ਰਹੂੰਗੀ ਅਤੇ ਉਸ ਤੋਂ ਬਾਅਦ ਫਿਰ ਮੈਂ ਉਹਨੂੰ ਦਸ ਮਿੰਟ ਵਾਸਤੇ, ਪੰਦਰਾਂ ਮਿੰਟ ਵਾਸਤੇ ਉਹਨੂੰ ਇੱਦਾਂ ਹੀ ਛੱਡ ਦੂੰਗੀ, ਫੇਸ ਵਾਸ਼ ਕਰੂੰਗੀ। ਇਹ ਸਭ ਤੋਂ ਸੌਖਾ ਤਰੀਕਾ, ਪਲਪ ਕੱਢਣਾ ਨਹੀਂ ਪੈਂਦਾ। ਜੇ ਤੁਹਾਨੂੰ ਸੌਖਾ ਜਿਹਾ ਹੀ ਕੰਮ ਕਰਨਾ ਤਾਂ ਤੁਸੀਂ ਇਹ ਕੰਮ ਕਰ ਲਿਓ। ਟਮਾਟਰ ਅੱਧਾ ਕੱਟਿਓ, ਵਿੱਚ ਕੌਫੀ ਦੇ ਵਿੱਚ ਉੱਪਰ ਥੋੜ੍ਹੀ ਜਿਹੀ ਕੌਫੀ, ਥੋੜ੍ਹਾ ਜਿਹਾ ਸ਼ਹਿਦ ਪਾਇਓ, ਬਸ ਆਪਣੇ ਫੇਸ ਦੇ ਉੱਪਰ ਲਾ ਲਿਓ। ਤੁਸੀਂ ਦੋ ਚਾਰ ਮਿੰਟ ਆਪਣੇ ਫੇਸ 'ਤੇ ਟਮਾਟਰ ਇੱਦਾਂ ਘਸਾਉਂਦੇ ਰਹਿਣਾ ਅਤੇ ਫਿਰ ਉਹਨੂੰ ਉੱਦਾਂ ਹੀ ਛੱਡ ਦੇਣਾ। ਛੱਡ ਕੇ ਦਸ ਪੰਦਰਾਂ ਮਿੰਟ ਤੁਸੀਂ ਉਹਨੂੰ ਉੱਦਾਂ ਹੀ ਰਹਿਣ ਦਿਓ। ਫੇਸ 'ਤੇ ਜਿਹੜਾ ਗਲੋ ਆਊਗਾ ਜੀ, ਉਹ ਦੇਖਣ ਵਾਲਾ ਹੀ ਹੋਊਗਾ ਔਰ ਇੰਸਟੈਂਟ ਗਲੋ ਦਿੰਦਾ। ਇਹ ਚੀਜ਼ਾਂ ਇੰਨੀਆਂ ਇੰਸਟੈਂਟ ਗਲੋ ਦਿੰਦੀਆਂ ਨੇ ਜੀ, ਨਾਲ ਦੀ ਨਾਲ ਰਿਜ਼ਲਟ ਮਿਲਦੇ ਨੇ ਇਹਨਾਂ ਦੇ। ਇਹ ਨਹੀਂ ਹੈਗਾ ਕਿ ਬਾਜ਼ਾਰੂ ਕਰੀਮਾਂ ਵਾਂਗੂ ਲਾਉਂਦੇ ਰਹੋ, ਲਾਉਂਦੇ ਰਹੋ, ਦੋ ਚਾਰ ਦਿਨ ਲਾਉਂਗੇ ਫਿਰ ਪਤਾ ਲੱਗੂਗਾ, ਹੈ ਨਾ। ਅਤੇ ਇਹ ਤਾਂ ਨਾਲ ਦੀ ਨਾਲ ਹੀ ਕੰਮ ਕਰਦੀਆਂ ਨੇ ਆਪਦਾ। ਸਾਨੂੰ ਤਾਂ ਉਹੀ ਚਾਹੀਦਾ ਹੁੰਦਾ ਜਿਹੜਾ ਨਾਲ ਦੀ ਨਾਲ ਹੀ ਕੰਮ ਕਰੇ। ਸੋ ਆਪਣੇ ਕੋਲ ਇਹ ਬਹੁਤ ਵਧੀਆ ਚੀਜ਼ ਹੈਗੀ ਹੈ ਅਤੇ ਤੁਸੀਂ ਯੂਜ਼ ਕਰਨਾ। ਪਹਿਲਾਂ ਦੁੱਧ ਦੇ ਵਿੱਚ ਕੋਸ਼ਿਸ਼ ਕਰਿਓ ਕੱਚਾ ਦੁੱਧ ਹੋਵੇ, ਨਹੀਂ ਕੱਚਾ ਹੋਊਗਾ ਤਾਂ ਜਿਹੜਾ ਵੀ ਥੋੜ੍ਹਾ ਗਰਮ ਕਰਕੇ ਫਰਿੱਜ 'ਚ ਰੱਖਿਆ ਹੋਊਗਾ ਉਹ ਲੈ ਲਿਓ। ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਅਤੇ ਥੋੜ੍ਹਾ ਜਿਹਾ ਕੀ ਦੱਸਿਆ ਸੀ, ਗਲਿਸਰੀਨ, ਉਹਨੂੰ ਉਹਦੇ ਨਾਲ ਆਪਣਾ ਫੇਸ ਜਿਹੜਾ ਕਲੀਨ ਜ਼ਰੂਰ ਕਰਨਾ ਹੈ। ਦੋ ਤਿੰਨ ਮਿੰਟ ਇਸ ਤਰ੍ਹਾਂ ਕਲੀਨ ਕਰਦੇ ਰਹਿਣਾ। ਉਸ ਤੋਂ ਬਾਅਦ ਟਮਾਟਰ ਵਾਲਾ ਫਾਰਮੂਲਾ ਜਿਹੜਾ ਉਹ ਯੂਜ਼ ਕਰਿਓ। ਹੰਡਰਡ ਐਂਡ ਵਨ ਪਰਸੈਂਟ ਇਹ ਫਾਰਮੂਲਾ ਜਿਹੜਾ ਕਾਮਯਾਬ ਰਹੂਗਾ। ਕਰਿਓ ਜ਼ਰੂਰ ਅਤੇ ਕਰਕੇ ਮੇਰੇ ਨਾਲ ਰਿਜ਼ਲਟ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਮੈਨੂੰ ਪਤਾ ਲੱਗ ਜਾਏ ਕਿ ਮੇਰੀਆਂ ਸੁੱਤੀਆਂ ਹੋਈਆਂ ਭੈਣਾਂ ਹੁਣ ਜਾਗ ਪਈਆਂ। ਤੁਹਾਨੂੰ ਜਗਾਉਣ ਲਈ ਮੈਨੂੰ ਫੇਰ ਵਾਪਸ ਆਉਣਾ ਪੈਂਦਾ ਤੁਹਾਡੇ ਦਰਵਾਜ਼ੇ ਤੇ ਨੌਕ ਕਰਨਾ ਪੈਂਦਾ। ਠੀਕ ਹੈ ਜੀ। ਸੋ ਅੱਜ ਆਪਾਂ ਫਿਰ ਆ ਗਏ ਹਾਂ ਤੁਹਾਡਾ ਦਰਵਾਜ਼ਾ ਖੜਕਾਉਣ, ਤਾਂ ਕਿ ਮੇਰੀਆਂ ਭੈਣਾਂ ਦਾ ਚਿਹਰਾ ਜਿਹੜਾ ਉਹ ਮੱਧਮ ਨਾ ਪੈ ਜੇ, ਡੱਲ ਨਾ ਹੋ ਜੇ, ਸੌ ਨਾ ਗਈਆਂ ਹੋਣ। ਮੈਨੂੰ ਪਤਾ ਤੁਸੀਂ ਸੌ ਜਾਂਦੀ ਹੋ, ਤੁਸੀਂ ਛੱਡ ਦਿੰਦੇ ਹੋ, ਜਦੋਂ ਮੈਂ ਛੱਡ ਦਿੰਦੀ ਹਾਂ ਤਾਂ ਤੁਸੀਂ ਵੀ ਛੱਡ ਦਿੰਦੇ ਹੋ। ਤੁਸੀਂ ਇਹ ਕੰਮ ਨਾ ਕਰਿਆ ਕਰੋ, ਠੀਕ ਹੈ? ਤੇ ਅੱਜ ਕਰ ਲਿਓ, ਕਰਕੇ ਤੇ ਮੈਨੂੰ ਦੱਸਿਓ, ਰਿਜ਼ਲਟ ਸ਼ੇਅਰ ਕਰਿਓ। ਸਾਰੀਆਂ ਭੈਣਾਂ ਨੇ ਦੱਸਣਾ ਹੈ ਕਿ ਕਿੱਥੇ ਕਿੱਥੇ ਬਾਰਿਸ਼ ਹੋਈ ਹੈ, ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਇਹ ਜ਼ਰੂਰ ਦੱਸਿਓ ਕਿੱਥੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਕਿੱਥੋਂ ਮੈਨੂੰ ਦੇਖ ਰਹੇ ਹੋ ਤੇ ਤੁਹਾਡੇ ਬਾਰਿਸ਼ ਹੋਈ ਹੈ, ਨਹੀਂ ਹੋਈ ਹੈ। ਕਈ ਭੈਣਾਂ ਤਾਂ ਕਹਿੰਦੀਆਂ ਜੀ ਸਾਡੇ ਤਾਂ ਇੰਨੀ ਬਾਰਿਸ਼ ਹੋਈ ਹੈ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਸੋ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਕਿ ਕਿੰਨਾਂ ਦੇ ਬਾਰਿਸ਼ ਹੋਈ ਹੈ ਤੇ ਕਿੰਨਾਂ ਨੇ ਗੁਲਗੁਲੇ ਪੂੜੇ ਬਣਾ ਬਣਾ ਖਾਧੇ ਨੇ। ਸੱਚ ਮੈਂ ਇੱਕ ਭੈਣ ਨੂੰ ਰੈਸਪੀ ਵੀ ਦੇਣੀ ਸੀ, ਇੱਕ ਭੈਣ ਕਹਿੰਦੇ ਸੀਗੇ, ਹੁਣ ਯਾਦ ਆ ਗਿਆ, ਮੈਂ ਵੀ ਥੋੜ੍ਹੇ ਜਿਹੇ ਬਣਾਉਂਗੀ ਕਿਉਂਕਿ ਮੈਂ ਰੈਸਪੀ ਦੇਣੀ ਹੈ, ਪੂੜਿਆਂ ਦੀ ਰੈਸਪੀ ਦੇਣੀ ਹੈ, ਤਵੇ ਵਾਲੇ ਪੂੜੇ, ਕਿਉਂਕਿ ਮੈਨੂੰ ਤਵੇ ਵਾਲੇ ਪੂੜੇ ਬਹੁਤ ਜ਼ਿਆਦਾ ਪਸੰਦ ਤੇ ਮੈਂ ਤਵੇ ਵਾਲੇ ਪੂੜਿਆਂ ਦੀ ਰੈਸਪੀ ਤੁਹਾਨੂੰ ਜ਼ਰੂਰ ਦੇਵਾਂਗੀ, ਕਿਉਂਕਿ ਮਾਲ ਪੂੜੇ ਆ ਨਾ ਜੀ ਜਿਹੜੇ, ਨੈਕਸਟ ਵਲੌਗ ਮੇਰਾ ਹੈਗਾ ਜਿਹੜਾ, ਉਹ ਮੈਂ ਉਹੀ ਦਊਂਗੀ ਤੁਹਾਨੂੰ, ਤਵੇ ਵਾਲੇ ਪੂੜੇ। ਕਿ ਗੁਲਗੁਲੇ ਮੈਨੂੰ ਲੱਗਦਾ ਸਾਰੀਆਂ ਭੈਣਾਂ ਬਣਾ ਹੀ ਲੈਂਦੀਆਂ, ਵੈਸੇ ਅਸੀਂ ਬਣਾਉਣੇ ਹੈਗੇ ਆ ਗੁਲਗੁਲੇ ਨਾਲ, ਉਹ ਤਾਂ ਚਲੋ ਵੈਸੇ ਉੱਦਾਂ ਹੀ ਅਸੀਂ ਬਣਾਉਣੇ ਹੀ ਆ, ਪਰ ਮੈਂ ਪੂੜੇ ਆ ਜਿਹੜੇ ਉਹਦੀ ਤੁਹਾਨੂੰ ਰੈਸਪੀ ਜ਼ਰੂਰ ਦੇਣੀ ਹੈਗੀ ਹੈ। ਸੋ ਕੋਸ਼ਿਸ਼ ਕਰੂੰਗੀ ਕੋਸ਼ਿਸ਼ ਕਰੂੰਗੀ ਕਿ ਜਿਹੜਾ ਨੈਕਸਟ ਵਲੌਗ ਹੋਵੇ ਹੋਵੇ ਮੇਰਾ, ਉਹ ਪੂੜਿਆਂ ਵਾਲਾ ਹੀ ਹੋਵੇ, ਤਵੇ ਵਾਲੇ ਪੂੜੇ, ਠੀਕ ਹੈ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਬਣਾ ਕੇ ਖਾ ਲਏ ਆ ਉਹ ਜ਼ਰੂਰ ਦੱਸਿਓ, ਤੇ ਬਾਕੀ ਕਿੱਥੋਂ ਦੇਖਦੇ ਹੋ ਇਹ ਤੁਸੀਂ ਮੈਨੂੰ ਜ਼ਰੂਰ ਦੱਸਣਾ। ਲਓ ਜੀ, ਅੱਜ ਆਪਾਂ ਬੈਠੇ ਬੈਠੇ ਸ਼ਾਪ ਦੇ ਵਿੱਚ ਹੀ ਵਲੌਗ ਬਣਾ ਦਿੱਤਾ ਹੈਗਾ, ਕਿਉਂਕਿ ਹਜੇ ਮੈਂ ਟੇਲਰ ਕੋਲ ਜਾਣਾ ਹੈ, ਕੱਪੜੇ ਫੜ ਕੇ ਲੈ ਕੇ ਆਉਣੇ ਆ, ਘੰਟਾ ਲੱਗੂਗਾ। ਕਿਸੇ ਭੈਣ ਦੇ ਬਾਹਰ ਜਾਣੇ ਨੇ ਸੂਟ, ਉਹ ਵੀ ਤੁਹਾਨੂੰ ਹਜੇ ਮੈਂ ਦਿਖਾਉਣੇ ਨੇ, ਉਹਦੀ ਆ ਕੇ ਵੀਡੀਓ ਹਜੇ ਬਣਾਉਣੀ ਹੈ। ਫਿਰ next video First Choice channel ਤੇ ਆਪਣੀ ਉਹਨਾਂ ਦੇ ਹੈਂਡ ਵਰਕ ਦੇ ਸੂਟਾਂ ਦੀ ਜ਼ਰੂਰ ਆਊਗੀ, ਠੀਕ ਹੈ ਜੀ। ਤੇ ਤੁਸੀਂ ਆਪਣੇ ਆਰਡਰ ਦਿਓ ਤੇ ਸੂਟ ਰੈਡੀ ਕਰਵਾਓ ਆਪਣੇ ਤੋਂ। ਤੇ ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਵਧੀਆ ਗੱਲਾਂ ਮਾਰ ਲਈਆਂ ਤੁਹਾਡੇ ਨਾਲ, ਜੀ ਲੱਗ ਗਿਆ ਮੇਰਾ, ਕਿਉਂਕਿ ਬੀਬੀ ਬੈਠੀ ਪਾਠ ਕਰਦੀ ਸੀਗੀ ਤੇ ਮੈਂ ਬੈਠੀ ਸੀਗੀ ਵਿਹਲੀ। ਮੈਂ ਕਿਹਾ ਚਲੋ ਭੈਣਾਂ ਨਾਲ ਹੀ ਗੱਲਬਾਤ ਕਰਦੇ ਹਾਂ। ਤੇ ਮੈਂ ਕੋਸ਼ਿਸ਼ ਹੈਗੀ ਹੈ ਮੇਰੀ ਕਿ ਮੈਂ ਕੱਲ੍ਹ ਨੂੰ ਤੁਹਾਡੇ ਨਾਲ ਲਾਈਵ ਹੋਵਾਂ, ਠੀਕ ਹੈ। ਮੈਂ ਨਾ ਇੱਕ ਦਿਨ ਬੈਠੀ ਬੈਠੀ ਮੈਂ ਬਠਿੰਡੇ ਗਈ ਸੀ, ਮੈਂ ਆਪਣੀ ਭਤੀਜੀ ਨੂੰ ਕਿਹਾ ਚੱਲ ਆਪਾਂ ਦੇਖੀਏ ਲਾਈਵ ਕਿੱਦਾਂ ਹੁੰਦੇ ਹੁੰਦੇ। ਮੈਂ ਇੱਕ ਅੱਧੀ ਵਾਰੀ ਲਾਈਵ ਹੋਈ ਹਾਂ ਤੇ ਉਹਨੇ ਮੈਨੂੰ ਦੱਸਿਆ ਭੂਜੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਜਾਂਦਾ, ਤੇ ਉਹ ਅਜੇ ਕੋਈ ਆਇਆ ਹੀ ਨਹੀਂ ਸੀਗਾ ਤੇ ਮੈਂ ਤਾਂ ਦੋ ਕੁ ਮਿੰਟਾਂ ਦੇ ਵਿੱਚ ਹੀ ਉਹਨੂੰ ਬੰਦ ਕਰ ਦਿੱਤਾ। ਤੇ ਹੁਣ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਲਾਈਵ ਹੋਵਾਂ, ਤਾਂ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਕਿੰਨੇ ਵਜੇ ਲਾਈਵ ਹੋਵਾਂ। ਮੇਰੀ ਕੋਸ਼ਿਸ਼ ਰਹੂਗੀ ਕਿ ਕੱਲ੍ਹ ਸ਼ਾਮ ਨੂੰ ਚਾਰ ਕੁ ਵਜੇ ਲਾਈਵ ਹੋਇਆ ਜਾਵੇ, ਠੀਕ ਹੈ ਜੀ। ਚਾਰ ਵਜੇ ਤੁਸੀਂ ਦੋ ਵਾਰੀ ਚੈੱਕ ਕਰਿਓ, ਦੋ ਵਜੇ ਚੈੱਕ ਕਰਿਓ, ਦੋ ਵਜੇ ਨਹੀਂ ਸੋਰੀ, ਤੁਸੀਂ ਢਾਈ ਵਜੇ ਚੈੱਕ ਕਰਿਓ, ਜਾਂ ਤਾਂ ਮੈਂ ਢਾਈ ਵਜੇ ਲਾਈਵ ਹੋਊਂਗੀ ਜਾਂ ਮੈਂ ਚਾਰ ਵਜੇ ਲਾਈਵ ਹੋਊਂਗੀ, ਠੀਕ ਹੈ ਜੀ। ਕਿਉਂਕਿ ਪੱਕਾ ਮੈਨੂੰ ਵੀ ਨਹੀਂ ਪਤਾ ਹੁੰਦਾ ਮੈਂ ਕਿੰਨੇ ਵਜੇ ਲਾਈਵ ਹੋਊਂਗੀ, ਉਸ ਟਾਈਮ ਇਹ ਤੋਂ ਹੋਇਆ ਨਾ ਜਾਵੇ, ਹੈ ਨਾ। ਜਾਂ ਢਾਈ ਵਜੇ ਜਾਂ ਚਾਰ ਵਜੇ ਕੱਲ੍ਹ ਨੂੰ ਆਪਾਂ ਲਾਈਵ ਜ਼ਰੂਰ ਮਿਲਾਂਗੇ ਤੁਹਾਨੂੰ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਲਾਈਵ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।